ਜਿਹੜੀਆਂ ਯੋਰਪ ਵਿੱਚ ਦਿੱਕਤਾਂ ਹੁੰਦੀਆਂ ਉਹਨਾਂ ਨੂੰ ਹੱਲ ਕੀਤਾ ਜਾਵੇ ਜਿੱਦਾਂ ਕਿ ਗਲੂਮਿੰਗ ਗੈਂਗ ਨੇ ਬੜਾ ਇੱਕ ਰਿਲੀਜੈਂਸ ਯੋਰਪ ਆਇਆ ਜਦੋਂ ਸਿੱਖ ਧਰਮ ਤੇ ਕੋਈ ਚੀਜ਼ਾਂ ਟਾਰਗੇਟ ਹੁੰਦੀਆਂ ਜਾਂ ਸਿੱਖਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਆ ਉਹਨਾਂ ਮੁਸ਼ਕਲਾਂ ਦਾ ਹੱਲ ਕਰਨ ਵਾਸਤੇ ਸਾਡੇ ਜਿੰਦਰ ਭਾਜੀ ਉਹਨਾਂ ਨੇ ਯੋਰਪ ਨੂੰ ਇਕੱਠਾ ਕਰਨ ਵਾਸਤੇ ਹਰ ਦੇਸ਼ ਵਿੱਚੋਂ ਦੋ-ਦੋ ਮੈਂਬਰ ਲੈ ਕੇ ਇੱਕ ਐਹੋਜੀ ਟੀਮ ਬਣਾਉਣੀ ਆ ਕਿ ਜਿਹੜੀ ਅਸੀਂ ਕਦੀ ਸੁਪਨਾ ਲਿਆ ਸੀ ਜਿਹੜਾ ਕਦੀ ਅਸੀਂ ਸੋਚਿਆ ਸੀਗਾ ਵਰਲਡ ਵਿੱਚ ਜਦੋਂ ਸਿੱਖ ਕੌਮ ਦਾ ਨਾਮ ਉੱਚਾ ਹੁੰਦਾ ਇਸ ਪੱਗ ਦੀ ਪਹਿਚਾਨ ਬਣਦੀ ਆ ਨਾ ਤੇ ਬਾਈ ਸਪੋਰਟ ਜ਼ਰੂਰ ਕਰਿਆ ਕਰੋ ਆ ਵੀਡੀਓ ਵੇ ਤੇ ਦੇਖੋ ਤੁਸੀਂ ਕਿ ਸਾਡੇ ਬੜੇ ਸਤਿਕਾਰਯੋਗ ਬਿੰਦਰ ਭਾਜੀ ਰਿਪਰੈਜ਼ੈਂਟ ਦੀ ਯੂਰੋਪੀਅਨ ਯੂਨੀਅਨ ਦੇ ਯੂਰਪ ਵਾਲੇ ਜਿਨ੍ਹਾਂ ਨੇ ਯੂਰਪ ਦੀ ਪਾਰਲੀਮੈਂਟ ਦੇ ਵਿੱਚ ਬੈਲਜੀਅਮ ਦੇ ਵਿੱਚ ਮੁੱਦਾ ਚੱਕਿਆ ਕਿ ਸਾਡੇ ਬੱਚੇ ਸਕੂਲੇ ਜਾਂਦੇ ਆ ਉਹਨਾਂ ਦੇ ਸਿਰ ਤੇ ਪੜਨਾ ਹੁੰਦਾ ਪਾਰਪੁੰਦੀ ਆ ਤੇ ਸਾਨੂੰ ਇਹੋ ਜੀਆਂ ਬੜੀਆਂ ਪ੍ਰੋਬਲਮਾਂ ਆਉਂਦੀਆਂ ਇਸ ਗੱਲ ਦਾ ਕੋਈ ਹੱਲ ਕੀਤਾ ਜਾਵੇ ਗੋਰਿਆਂ ਦੇ ਕੰਨਾਂ ਤੱਕ ਆਵਾਜ਼ ਪਹੁੰਚ ਚੁੱਕੀ ਬਿੰਦਰ ਭਾਵੀ ਉਹਨਾਂ ਨੇ ਹੋਲਿ ਮਿਨੋਰਟੀਜ਼ ਰਿਲੀਜੀਅਸ ਦੇਖਦੇ ਵੇਖ ਜਿਹੜੇ ਨਿਸ਼ਾਨ ਕਿਨ ਲਗਾਏ ਗਏ ਸੀ ਸਾਡਾ ਖੰਡਾ ਸਾਹਿਬ ਸਿੰਘੂਆਂ ਦਾ ਉਹਨ ਮਸਲਾ ਹੈ ਮੁਸਲਮਾਨਾਂ ਦਾ ਅੱਲਾ ਉਹ ਇੱਥੇ ਇਹ ਤਸਵੀਰਾਂ ਰੋਡਾਂ ਦੇ ਬਣਾਈਆਂ ਗਈਆਂ ਤੇ ਜਿਹੜੀ ਕਾਗਜ਼ੀ ਕਾਰਵਾਈ ਜਿਹਨ ਉਸ ਤੋਂ ਵੀ ਪ੍ਰੈਜ਼ੀਡੈਂਟ ਨੂੰ ਲਿਖਤੀ ਰੂਪ ਵਿੱਚ ਦਿੱਤਾ ਗਿਆ ਸੀ ਉਹ ਵੀ ਬਿੰਦਰ ਭਾਈ ਜੀ ਦੀਆਂ ਮਿਹਰਬਾਨੀਆਂ ਜਦੋਂ ਕਖਾਨ ਧਰਨਿਆਂ ਦੇ ਬੈਠੇ ਹੀ ਤੇ ਯੂਰਪ ਦੇ ਬੈਲਜੀਅਮ ਦੇਸ਼ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਬਾਤ ਕੀਤੀ ਗਈ ਵਰਦੀ ਸਿੰਘਾਂ ਜਿਹੜੇ ਬੈਠੇ ਆ ਜਿਨ੍ਹਾਂ ਦੇ ਦਸ਼ਤਕ ਹੋਏ ਤੇ ਹੁਣ ਕੁਝ ਥੇੜ ਬਾਅਦ ਯੋਰਪ ਦੇ ਦੇਖੋ ਇੱਕ ਇਹੋ ਜਿਹੀ ਮੀਟਿੰਗ ਬੁਲਾਈ ਜਾ ਰਹੀ ਆ ਬੈਲਜੀਅਮ ਦੇ ਵਿੱਚ ਕਿ ਜਿੱਥੇ ਪੰਜ ਤਰ੍ਹਾਂ ਦੇ ਸੇਵਾਦਾਰ ਆ ਰਹੇ ਆ ਪ੍ਰਧਾਨ ਆ ਰਹੇ ਆ ਕਿ ਜਿਹੜੀਆਂ ਯੋਰਪ ਵਿੱਚ ਦਿੱਕਤਾਂ ਹੁੰਦੀਆਂ ਉਹਨਾਂ ਨੂੰ ਹੱਲ ਕੀਤਾ ਜਾਵੇ ਜਿੱਦਾਂ ਕਿ ਗਲੂਮਿੰਗ ਗੈਂਗ ਨੇ ਬੜਾ ਇੱਕ ਯੋਰਪ ਆਇਆ ਜਾਂ ਸਿੱਖ ਧਰਮ ਤੇ ਕੋਈ ਚੀਜ਼ਾਂ ਟਾਰਗੇਟ ਹੋ ਗਈਆਂ ਜਾਂ ਸਿੱਖਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਆ ਉਹਨਾਂ ਮੁਸ਼ਕਲਾਂ ਦਾ ਹੱਲ ਕਰਨ ਵਾਸਤੇ ਸਾਡੇ ਵਿੰਦਰ ਭਾਜੀ ਉਹਨਾਂ ਨੇ ਯੂਰਪ ਨੂੰ ਇਕੱਠਾ ਕਰਨ ਵਾਸਤੇ ਹਰ ਦੇਸ਼ ਵਿੱਚੋਂ ਦੋ-ਦੋ ਮੈਂਬਰ ਲੈ ਕੇ ਇੱਕ ਐਹੋਜੀ ਟੀਮ ਬਣਾਉਣੀ ਆ ਕਿ ਜਿਹੜੀ ਅਸੀਂ ਕਦੀ ਸੁਪਨਾ ਲਿਆ ਸੀ ਜਿਹੜਾ ਕਦੀ ਅਸੀਂ ਖੋਚਿਆ ਸੀਗਾ ਤੇ ਭਾਈ ਮੇਰੋ ਪੇਜੇ ਜਾ ਕੇ ਵੀ ਤੇਵਿੰਦਰ ਭਾਈ ਉਹਦੀ ਆਈਸੀ ਤੇ ਜਾ ਕੇ ਵੀ ਉਹਨਾਂ ਨੂੰ ਫਾਲੋ ਕਰੋ ਤੁਹਾਡੀ ਹੀ ਮੱਤੀ ਲੋੜ ਆ ਤੁਹਾਡੀਆਂ ਚਾਰ ਬਾਹਾਂ ਦੀ ਲੋੜ ਆ ਤੁਹਾਡੇ ਸੰਯੋਗ ਦੀ ਲੋੜ ਆ ਮੈਂ ਕਹਿੰਦਾ ਵੀ ਜਿੱਦਾਂ ਹੁਣ ਯੂਰਪ ਦੇ ਵਿੱਚ ਬੜੀਆਂ ਘਟਨਾਵਾਂ ਹੁੰਦੀਆਂ ਅਸੀਂ ਵੀਡੀਓ ਪਾ ਕੇ ਬੋਲ ਦਿੰਨੇ ਆ ਸਾਡਾ ਕੋਈ ਸਾਨੂੰ ਇਹੋ ਜਿਹਾ ਜਰਨਲ ਨਹੀਂ ਮਿਲਿਆ ਕਿ ਜਿਹੜਾ ਲਿਖਤੀ ਰੂਪ ਵਿੱਚ ਜਿਹੜਾ ਸਰਕਾਰੀ ਦਰਬਾਰੇ ਗੱਲ ਕਰੇ ਤੇ ਉਹਦੀ ਗੱਲ ਮੰਨੀ ਜਾਵੇ ਮੈਨੂੰ ਹੁਣ ਇੰਜ ਲੱਗਦਾ ਕਿ ਜਿਵੇਂ ਰਾਜ ਕਰੇਗਾ ਖਾਲਸਾ ਆਤੀ ਰਹੀ ਨਾ ਕੋਈ ਖਾਲਸਾ ਦਾ ਰਾਜ ਬਣ ਰਿਹਾ ਵਾ ਉਹ ਕਿਉਂ ਕਿ ਸਾਡੀ ਜਿਹੜੀ ਪਹਿਚਾਨ ਆ ਜਿੰਨਾ ਧਰਮਾਂ ਦੇ ਵਿੱਚ ਜਿੰਨਾ ਯੂਰਪ ਦੇ ਦੇਸ਼ਾਂ ਦੇ ਵਿੱਚ ਸਿੱਖ ਧਰਮ ਨਹੀਂ ਰਜਿਸਟਰ ਹੋਇਆ ਉਹਨਾਂ ਪ੍ਰਧਾਨਾਂ ਤੱਕ ਵੀ ਆ ਵੀਡੀਓ ਪਹੁੰਚਾ ਦਿਓ ਜਿਵੇਂ ਕਿ ਅਸਥਾਈਆ ਵਿੱਚ ਹੋ ਚੁੱਕਾ ਜਰਮਨ ਵਿੱਚ ਸ਼ਾਇਦ ਨਹੀਂ ਆ ਇਟਲੀ ਵਿੱਚ ਸ਼ਾਇਦ ਨਹੀਂ ਆ ਬੈਲਜੀਅਮ ਵਿੱਚ ਨਹੀਂ ਆ ਹੌਲੈਂਡ ਵਿੱਚ ਨਹੀਂ ਆ 5 ਸਕੰਡੇ ਨੇ ਵੀ ਕੰਟਰੀਆਂ ਵਿੱਚ ਸ਼ਾਇਦ ਨਹੀਂ ਆ ਉਹਨਾਂ ਦੇਸ਼ਾਂ ਵਿੱਚ ਵੀ ਧਰਮ ਰਜਿਸਟਰ ਕਰਾਉਣ ਵਾਸਤੇ ਵਿੰਦਰ ਭਾਜੀ ਨਾਲੀ ਉਹਨਾਂ ਦੀ ਟੀਮ ਜਿੰਨੇ ਵੀ ਸਤਕਾਰਯੋਗ ਇੰਡੀਆ ਤੋਂ ਆ ਰਹੇ ਆ ਇਸ ਮੀਟਿੰਗ ਦੇ ਵਿੱਚ ਸਾਰੇ ਸਵਾਲ ਰੱਖੇ ਜਾਣਗੇ ਅੱਜ ਤੱਕ ਸੋਸ਼ਲ ਮੀਡੀਆ ਲੁੱਟੇ ਲਫੰਡਿਆਂ ਨੂੰ ਮਾੜੇ ਚੰਗਿਆਂ ਨੂੰ ਸਪੋਰਟ ਕਰਦਾ ਆਇਆ ਜਿਹੜੇ ਚਿਹਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਸੀ ਜਿਹੜੇ ਚਿਹਰਿਆਂ ਨੇ ਅੱਗੇ ਤੁਰਨਾ ਸੀ ਉਹਨਾਂ ਨੂੰ ਪੁੱਛਣ ਵਾਲਾ ਹੀ ਕੋਈ ਨਹੀਂ ਮੈਨੂੰ ਦੁੱਖ ਇਸ ਗੱਲ ਦਾ ਲੱਗਦਾ ਕਿ ਭਾਜੀ ਹੁਣਾ ਪੇਜ ਬਣਾਏ ਆ ਜਾਂ ਆੜਦੀਆਂ ਬਲਾਈਆਂ ਟਿਕਟਾਕ ਦੀਆਂ ਤੇ ਫਾਲੋਅਰ ਬਹੁਤ ਘੱਟ ਆ ਇਹ ਦੁੱਖ ਦੀ ਗੱਲ ਆ ਕਿ ਸਾਡੇ ਬੱਚਿਆਂ ਦੇ ਸਿਰਾਂ ਤੋਂ ਜੂੜੇ ਲੱਥ ਰਹੇ ਆ ਪੰਜਾਂ ਕਕਾਰਾਂ ਨੂੰ 에ਰਪੋਰਟਾਂ ਨੇ ਘੇਰਿਆ ਜਾਂਦਾ ਬੀਬੀਆਂ ਸਾਡਿਆਂ ਨੂੰ ਪਰੇਸ਼ਾਨੀਆਂ ਆਉਂਦੀਆਂ ਸਿਰ ਤੇ ਜੇਸਟੀਆਂ ਨਹੀਂ ਕਰ ਸਕਦੀਆਂ ਗੁਰੂ ਘਰਾਂ ਨਗਰ ਕੀਰਤਨ ਜਾਂ ਹੋਰ ਪ੍ਰੋਗਰਾਮਾਂ ਦੇ ਵਿੱਚ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਸਾਨੂੰ 100 ਵਾਰੀ ਦੱਸਣਾ ਪੈਂਦਾ ਅਸੀਂ ਕੌਣ ਹੁੰਨੇ ਆ ਅਸੀਂ ਬਾਜਾਂ ਵਾਲੇ ਦੇ ਸਿੰਘ ਹੁੰਨੇ ਆ ਸਾਡੇ ਬੱਚੇ ਪੜ੍ਹਦੇ ਦੇਖ ਕੇ ਇਹਨਾਂ ਕਾਨੂੰਨਾਂ ਨੂੰ ਫਾਲੋ ਕਰਕੇ ਆਪਣੇ ਧਰਮ ਨੂੰ ਆਪਣੇ ਗੁਰੂ ਨੂੰ ਆਪਣੀ ਸੇਵਾ ਨੂੰ ਆਪਣੇ ਲੋਕਾਂ ਨੂੰ ਅੱਗੇ ਛੱਡ ਸਕਦੇ ਆ ਜੇ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਵਾਸਤੇ ਵਾਸਤੇ ਸ਼ੇਅਰ ਕਰਕੇ ਭਾਜ ਨੂੰ ਆਜ ਹੀ ਸਬਸਕ੍ਰਾਈਬਿੰਗਰ ਭਾਜਿਆਂ ਦੀ ਆਈਡੀ ਆ ਮੈਂ ਫੋਟੋ ਵੀ ਨਾਲ ਮੈਂਸ਼ਨ ਕਰ ਦਿੱਤੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਯੂਰਪ ਇੱਕ ਵਾਰੀ ਫੇਰ ਸਿੱਖਾਂ ਦੀ ਰੂਪ ਵਿੱਚ ਇਕੱਠਾ ਹੋ ਰਿਹਾ ਹਰ ਦੇਸ਼ ਦੇ ਮੈਂਬਰ ਬਣਨਗੇ ਹਰ ਪ੍ਰੋਬਲਮ ਦਾ ਹੱਲ ਹੋਊਗਾ ਹਰ ਪ੍ਰੋਬਲਮ ਜਿਹੜੀ ਆ ਉਹ ਦਰਬਾਰ ਸਾਹਿਬ ਤੱਕ ਉਹਦੀ ਗੂੰਜ ਜਾਇਆ ਕਰੂਗੀ ਜਿਵੇਂ ਕਿ ਪਿਛਲੇ ਤੇ ਸਮੇਂ ਗਲਫ ਦੇ ਦੇਸ਼ ਕਤਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਕਾਇਰ ਕਰਕੇ ਰੱਖੇ ਸੀ ਇੱਕ ਪੋਸਟਪੌਨ ਦੇ ਨਾਲ ਮੈਨੂੰ ਨਹੀਂ ਪਤਾ ਉਹ ਕਿਹੜੇ ਸੇਵਾਦਾਰਾਂ ਨੇ ਸੇਵਾ ਚੱਕ ਲਈ ਪਰ ਉਹ ਸੇਵਾ ਕੁਰਬਾਨ ਹੋਈ ਉਹ ਸੇਵਾ ਪ੍ਰਵਾਨ ਹੋਈ ਉਹ ਸੇਵਾ ਲੇਖੇ ਲੱਗੀ ਤੇ ਬੜੇ ਸਤਜੇ ਢੰਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਪੰਜਾਬ ਦੀ ਧਰਤੀ ਤੇ ਲਿਜਾਏ ਗਏ ਸਤਕਾਰਯੋਗ ਇਹ ਜਿਹੜੀਆਂ ਕੋਸ਼ੀਆਂ ਵਾਂ ਮੈਦ ਵਰਗੇ ਗਵਾਰ ਅਨਪੜਤ ਨਹੀਂ ਕਰ ਸਕਦੇ ਬੋਲ ਸਕਦੇ ਚੌਕੀਦਾਰਿਆਂ ਆ ਜਿਹੜੇ ਕਰਨ ਵਾਲੇ ਉਹਨਾਂ ਨੂੰ ਤੁਸੀਂ ਸਪੋਰਟ ਕਰੋ ਧੰਨਵਾਦ ਸਤਿ ਸ਼੍ਰੀ ਅਕਾਲ